ਤੇ ਸੰਯੁਕਤ ਕਿਸਾਨ ਮੋਰਚੇ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪੰਜਾਬ ਭਵਨ ਦੇ ਵਿੱਚ ਮੀਟਿੰਗ ਹੁਣ ਖਤਮ ਹੋ ਗਈ ਹੈ। ਤਾਂ ਮੁੱਖ ਮੰਤਰੀ ਅਤੇ ਐਸਕੇਐਮ ਦੇ ਆਗੂਆਂ ਵਿਚਾਲੇ ਕਰੀਬ ਦੋ ਘੰਟੇ ਮੀਟਿੰਗ ਚੱਲੀ ਹੈ, ਪਰ ਮੀਟਿੰਗ ਦੌਰਾਨ ਕੋਈ ਵੀ ਸਹਿਮਤੀ ਨਹੀਂ ਬਣ ਸਕੀ ਹੈ। ਤਾਂ ਉੱਥੇ ਮੀਟਿੰਗ ਮਗਰੋਂ ਕਿਸਾਨ ਆਗੂਆਂ ਨੇ ਪੰਜ ਮਾਰਚ ਦੇ ਲਈ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਪੰਜ ਮਾਰਚ ਨੂੰ ਚੰਡੀਗੜ੍ਹ 'ਚ ਪੱਕਾ ਮੋਰਚਾ ਲਗਾਇਆ ਜਾਵੇਗਾ। ਤਾਂ ਇੱਥੇ ਦੱਸਣਯੋਗ ਹੈ ਕਿ ਆਪਣੀ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ 'ਚ ਪੱਕਾ ਮੋਰਚਾ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਇਸੇ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਦੀ ਮੀਟਿੰਗ ਸੱਦੀ ਸੀ। ਤਾਂ ਉੱਥੇ ਮੀਟਿੰਗ ਦੌਰਾਨ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਤੇ ਧਾਲੀਵਾਲ ਗ੍ਰਹਿ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਵੀ ਮੌਜੂਦ ਰਹੇ ਨੇ। ਤਾਂ ਮੀਟਿੰਗ ਦੌਰਾਨ ਕਈ ਮੰਗਾਂ ਉੱਤੇ ਚਰਚਾ ਕੀਤੀ ਹੈ। ਤਾਂ ਉੱਥੇ ਜੋਗਿੰਦਰ ਸਿੰਘ ਉਗਰਾਹਾਂ ਨੇ ਦੱਸਿਆ ਕਿ ਪੰਜ ਮਾਰਚ ਦਾ ਜੋ ਪ੍ਰੋਗਰਾਮ ਉਲੀਕਿਆ ਹੋਇਆ ਉਹ ਅਸੀਂ ਕਰਾਂਗੇ ਤੇ ਪੰਜ ਮਾਰਚ ਨੂੰ ਅਸੀਂ ਧਰਨਾ ਦੇਵਾਂਗੇ। ਸਿਰਫ ਇੱਕ ਝੋਨੇ ਦੀ ਲਵਾਈ ਉੱਤੇ ਸਹਿਮਤੀ ਬਣੀ ਹੈ। ਮਾਨ ਨੇ ਕਿਹਾ ਕਿ ਝੋਨੇ ਦੀ ਲਵਾਈ ਇੱਕ ਜੂਨ ਤੋਂ ਸ਼ੁਰੂ ਹੋ ਜਾਵੇਗੀ।
ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਤਕਰੀਬਨ ਡੇਢ ਘੰਟਾ ਚੱਲੀ ਆ। ਪੰਜਾਬ ਦੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਇਹ ਮੀਟਿੰਗ ਆ। ਅਸਲ ਦੇ ਵਿੱਚ ਕਿਸਾਨ ਚੰਡੀਗੜ੍ਹ ਵਿੱਚ ਪੰਜ ਮਾਰਚ ਤੋਂ ਮੋਰਚਾ ਲਾਉਣ ਜਾ ਰਹੇ ਸੀ। ਉਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਸੱਦਾ ਆਇਆ, ਕਿਸਾਨ ਆਗੂ ਬਾਹਰ ਆ ਗਏ ਨੇ ਪੰਜਾਬ ਭਵਨ ਤੋਂ। ਉਸ ਤੋਂ ਬਾਅਦ ਬਕਾਇਦਾ ਮੀਡੀਆ ਨੂੰ ਬਰੀਫ ਕਰਨਗੇ। ਇੱਕ ਵਾਰੀ ਮਾਹੌਲ ਜ਼ਰੂਰ ਦੇਖੋ ਕੀ ਹੈ ਪੰਜਾਬ ਭਵਨ ਦਾ ਮਾਹੌਲ। ਤੇ ਮੁੱਖ ਮੰਤਰੀ ਭਗਵੰਤ ਮਾਨ ਜਾ ਚੁੱਕੇ ਨੇ ਤੇ ਕਿਸਾਨ ਆਪਣੀ ਕੁਝ ਰਾਏ ਕਰ ਰਹੇ ਨੇ। ਉਸ ਤੋਂ ਬਾਅਦ ਮੀਡੀਆ ਨਾਲ ਜੋ ਗੱਲ ਕਰਨਗੇ ਉਹ ਵੀ ਤੁਸੀਂ ਸੁਣ ਲੈਣਾ।
ਅੱਜ ਦੀ ਜਿਹੜੀ ਮੀਟਿੰਗ ਹੈ, ਬਹੁਤ ਸਮੁੱਥ ਚੱਲ ਰਹੀ ਸੀ। ਅੱਧੇ ਮੰਗ ਪੱਤਰ ਤੇ ਬਹਿਸ ਹੋ ਗਈ ਸੀ। ਅੱਧੇ ਮੰਗ ਪੱਤਰ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਬੇਨਤੀ ਕੀਤੀ ਵੀ ਤੁਸੀਂ ਧਰਨੇ ਧੁਰਨੇ ਨਾ ਲਾਇਆ ਕਰੋ, ਸੜਕਾਂ ਤੇ ਨਾ ਬੈਠਿਆ ਕਰੋ। ਕੱਲ੍ਹ ਦਾ ਜਿਹੜਾ ਪਰਸੋਂ ਵਾਲਾ ਪ੍ਰੋਗਰਾਮ ਦੱਸੋ ਤੁਸੀਂ ਕਰੋਗੇ ਕਿ ਨਹੀਂ ਕਰੋਗੇ, ਯਾਨੀ ਇਸ ਤਰ੍ਹਾਂ ਦਾ ਸੰਕੇਤ ਸੀ ਉਹਨਾਂ ਦਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰ ਮੋਤਰ ਤਾਂ ਨਾ ਖੋਹੋ, ਜੇ ਚਲੋ ਤੁਹਾਡਾ ਕੁਛ ਹੋਰ ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੀਆਂ ਨੇ, ਤੁਸੀਂ ਜਾ ਰਹੇ ਹੋ ਵਿੱਚੋਂ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਾਣੀ ਜਦੋਂ ਅੱਠ ਨੌ ਮੰਗਾਂ, ਅਠਾਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ 'ਚ ਇਨਫੈਕਸ਼ਨ ਹੈ, ਮੈਂ ਜਾਣਾ ਹੈ। ਤੇ ਜਾਂਦਿਆਂ ਹਾਂ ਅਪੀਲ ਕੀਤੀ। ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ। ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਉਦੋਂ ਪਹਿਲਾਂ ਸਰਕਾਰ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ? ਜੇ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ, ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਹੈ, ਅਕਸਰ ਹਰੇਕ ਸਰਕਾਰ ਹੀ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਦਿੰਦੀ। ਕੋਈ ਐ ਉਹਨੂੰ ਐ ਵੀ ਮੈਂ ਕੋਈ ਤੁਹਾਡੇ ਕੋਲੋਂ ਡਰਦਾ, ਇਹ ਗੱਲ ਤੋਂ ਮਤਲਬ ਸੰਕੇਤ ਇਹ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦਾ ਵੀ ਸ਼ਾਇਦ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਸੀਂ ਨਾ ਇਹ ਕਿਹਾ ਵੀ ਤੁਸੀਂ ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ, ਹਰੇਕ ਸਰਕਾਰ ਹੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ ਹੈ, ਉਹਤੇ ਕਿਤੇ ਸਹਿਮਤੀ ਬਣ ਗਈ, ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਚੋਂ ਵਾਕਆਊਟ ਕਰ ਗਿਆ। ਤੇ ਅਸੀਂ ਕੱਲ੍ਹ ਆਪਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ ਉਹ ਸਾਡਾ ਲਾਗੂ।
ਕੋਈ ਮੰਗ ਤੇ ਸਹਿਮਤੀ ਹੋਈ? ਕੋਈ ਮੰਗ ਤੇ
ਦਿੱਤੀ ਹੈ? ਮੁੱਖ ਮੰਤਰੀ ਦੇ ਲਫ਼ਜ਼ ਸੀ ਵੀ ਤੁਹਾਡੇ ਤੋਂ ਡਰ ਕੇ ਮੀਟਿੰਗ ਦਿੱਤੀ ਮੈਂ।
ਨਹੀਂ, ਇਹੋ ਜਿਹਾ ਤਾਂ ਕੁਛ ਮੈਨੂੰ ਤਾਂ ਲੱਗਦਾ ਵੀ ਐਂ ਬੋਲ ਕੇ ਕਿਹਾ ਵੀ ਮੈਂ ਕੋਈ ਐ ਨਹੀਂ ਵੀ ਤੁਹਾਡੇ ਧਰਨੇ ਕਰਕੇ ਮੀਟਿੰਗ ਦਿੱਤੀ ਹੈ। ਮੈਂ ਪਤਾ ਆਪਣੇ ਮੀਟਿੰਗ ਆਪਣੇ ਤੌਰ ਤੇ ਕੀ ਉਹ ਮੈਨੂੰ ਸਮਝ ਨਹੀਂ ਆਈ, ਉਹ ਥੋੜਾ ਜਿਹਾ ਗੁੱਸੇ ਕਰਕੇ ਹੋ ਕੇ ਬੋਲ ਕੇ ਗਿਆ। ਉਹ ਤਾਂ ਹੁਣ ਜਦੋਂ ਚੰਡੀਗੜ੍ਹ ਚ ਆਵਾਂਗੇ, ਵੜਨ ਦੇਣ ਕਿ ਨਹੀਂ ਵੜਨ ਦੇਣਗੇ। ਮੁੱਖ ਮੰਤਰੀ ਦਾ ਗੁੱਸਾ ਹੈ ਵੀ ਸਾਨੂੰ ਘਰਾਂ ਚੋਂ ਚੱਕਦਾ, ਗ੍ਰਿਫਤਾਰ ਕਰਦਾ, ਕੀ ਕਰਦਾ, ਤਾਂ ਉਹਦਾ ਕੰਮ ਹੈ। ਹੁਣ ਅਸੀਂ ਆਪਣੀ ਤਿਆਰੀ ਨਾਲ ਆਵਾਂਗੇ। ਮੰਗਾਂ ਸਾਡੀਆਂ ਉਹ ਅਠਾਰਾਂ ਉੱਨੀ ਨੇ, ਉਹ ਤੁਸੀਂ ਆ ਮੰਗ ਪੱਤਰ ਸਾਡੇ ਕੋਲ ਹੈਗਾ ਉਹ।
ਸਹਿਮਤੀ ਕੋਈ ਸਹਿਮਤੀ ਹੋਈ ਕਿਸੇ ਤੇ?
ਅੱਧੀਆਂ ਮੰਗਾਂ ਤੇ ਚਰਚਾ ਹੋਈ, ਅੱਧੀਆਂ ਮੰਗਾਂ ਦੇ ਵਿੱਚੋਂ ਕਿਸੇ ਤੇ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ ਉਹਨਾਂ?
ਸਿਰਫ ਇੱਕ ਗੱਲ ਤੇ ਸਹਿਮਤੀ ਹੋਈ ਹੈ, ਬਾਕੀ ਤੇ ਕਰ ਦਾਂਗੇ, ਕਰਾ ਦਾਂਗੇ, ਕਰ ਦਾਂਗੇ, ਕਰਾ ਦਾਂਗੇ। ਉਹ ਵੀ ਇਹ ਹੈ ਵੀ ਜਿਹੜੀ ਝੋਨੇ ਦੀ ਲਵਾਈ ਹੈ ਉਹ ਇੱਕ ਜੂਨ ਤੋਂ ਸ਼ੁਰੂ ਕਰ ਦਿਆਂਗੇ, ਇਹ ਤੇ ਸਹਿਮਤੀ ਬਣੀ ਹੈ।
ਨਹੀਂ ਪ੍ਰਧਾਨ ਜੀ, ਉਹਨਾਂ ਨੇ ਬਾਅਦ ਚ ਕਿਹਾ ਕਿ ਜੇ ਤੁਸੀਂ ਪੰਜ ਵਾਲਾ ਕਰਨਾ ਤਾਂ ਸਾਰੇ ਕੈਂਸਲ।
ਹਾਂ, ਅੱਛਾ,
ਜੇ ਤੁਸੀਂ ਪੰਜ ਵਾਲਾ ਕਰੋਗੇ ਫਿਰ ਜਿੰਨੀਆਂ ਗੱਲਾਂ ਤੇ ਆਪਣੀ ਡਿਸਕਸ ਹੋ ਗਈ
ਸਾਰੇ ਕੈਂਸਲ। ਹਾਂ, ਫਿਰ ਉਹਨੇ ਕਿਹਾ ਵੀ ਸਾਰੇ ਕੈਂਸਲ। ਅੱਛਾ, ਪਿੱਛੋਂ ਇਹ ਗਏ, ਇਹ ਮੈਂ ਨਹੀਂ ਸੁਣੀ।
ਹਾਂਜੀ
ਹਾਂ, ਵੀ ਜਿਹੜੀਆਂ ਮੰਗਾਂ ਮੰਨੀਆਂ ਸੀ।
ਉਹਨੇ ਸਪਸ਼ਟ ਕਿਹਾ ਕਿ ਤੁਸੀਂ ਜਾਓ ਫਿਰ ਤੁਸੀਂ ਕਰ ਲਓ। ਧਮਕਾਉਣ ਦੀ ਕੋਸ਼ਿਸ਼ ਕੀਤੀ, ਧਮਕਾਉਣ ਦੀ।
ਇੱਕ ਪਹਿਲੀ ਵਾਰ ਹੈ ਕੋਈ ਸੀਐਮ ਪ੍ਰਪੋਕ ਹੋਇਆ ਹੋਵੇ ਮੀਟਿੰਗਾਂ ਦੇ ਵਿੱਚ।
ਪਹਿਲੀ ਵਾਰ
ਬਹੁਤ ਮੀਟਿੰਗਾਂ ਹੋਈਆਂ, ਬਾਦਲ ਨਾਲ ਵੀ ਹੋਈਆਂ, ਕੈਪਟਨ ਨਾਲ ਵੀ ਹੋਈਆਂ, ਚੰਨੀ ਨਾਲ ਵੀ ਹੋਈਆਂ ਨੇ।
ਕਿਸੇ ਵੀ ਲੈਵਲ ਤੇ
ਕੋਈ ਕਦੇ ਵੀ ਕੋਈ ਮਤਲਬ ਪ੍ਰਪੋਕ ਨਹੀਂ ਹੋਇਆ, ਪਹਿਲੀ ਵਾਰ ਹੈ ਬਿਨਾਂ ਬਿਨਾਂ ਕਿਸੇ ਗੱਲਬਾਤ ਤੋਂ,
ਬਿਨਾਂ ਗੱਲਬਾਤ ਤੋਂ ਪ੍ਰਵੋਕ ਹੋਏ,
ਬਿਨਾਂ ਕਿਸੇ ਗੱਲਬਾਤ ਤੋਂ ਪ੍ਰਪੋਕ ਹੋਏ ਨੇ ਤੇ ਇਹ ਠੀਕ ਨਹੀਂ ਹੈ ਸੀਐਮ ਦੇ ਤੌਰ ਤੇ ਮਤਲਬ ਰਾਜੇਵਾਲ।
ਰਾਜੇਵਾਲ ਸਾਹਿਬ, ਕਾਰਨ ਕੀ ਰਿਹਾ ਇਹ ਇਸ ਤਰੀਕੇ ਦੇ ਨਾਲ ਮੀਟਿੰਗ ਛੱਡ ਕੇ ਜਾਣਾ ਮੁੱਖ ਮੰਤਰੀ ਦਾ, ਕੀ ਕਹਿਣਾ ਚਾਹੋਗੇ? ਅੱਗੇ ਆਇਓ, ਅੱਗੇ ਆਇਓ।
ਆ ਆ ਆ ਚੁੱਕੀ ਆ ਕਿਹਦਾ ਯਾਰ?
क्या हुआ? मैं तो आप
ਆ ਕਿਹਦਾ ਹੈ?
ਹਾਂ, ਠੀਕ ਹੈ ਜੀ।
ਚਲੋ ਤੁਸੀਂ ਬੋਲੋ।
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ ਆਜੋ, ਆਜੋ ਅੱਗੇ। ਰਾਜੇਵਾਲ ਸਾਹਿਬ ਆਜੋ, ਅੱਗੇ ਆਜੋ।
ਰਾਜੇਵਾਲ ਸਾਹਿਬ, ਕੈਮਰਾ ਨਹੀਂ ਜਾ ਰਿਹਾ ਤੁਹਾਡੇ ਵੱਲ।
ਦੇਖੋ, ਸਾਨੂੰ ਸਾਨੂੰ ਅਫਸੋਸ ਹੈ ਭਈ ਮੁੱਖ ਮੰਤਰੀ ਦੇ ਉੱਚੇ ਅਹੁਦੇ ਤੇ ਬੈਠਾ ਬੰਦਾ ਗੁੱਸੇ 'ਚ ਆ ਕੇ ਇਹ ਕਹਿ ਜੇ ਜਾਓ ਕਰ ਲਓ ਫਿਰ ਤੁਸੀਂ ਪੰਜ ਤਰੀਕ ਨੂੰ। ਇਹ ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਖੇਤੀਬਾੜੀ ਮੰਤਰੀ ਕੁਛ
ਹਾਂ, ਕਹਿ ਦਿੱਤਾ ਜਾਓ ਪੰਜ ਤਰੀਕ ਨੂੰ ਕਰ ਲਓ ਫਿਰ, ਇਹ ਤਾਂ ਕਹਿ ਕੇ ਗਏ ਹੋ। ਜਿਹੜੀ ਜਿਹੜੀਆਂ ਗੱਲਾਂ ਸਹਿਮਤੀ ਹੋਈ ਸੀ ਉਹ ਵੀ ਛੱਡੀਆਂ, ਉਹ ਇਹ ਕਹਿ ਕੇ ਗਏ। ਉਹ ਤਾਂ ਉਹ ਉਹਦੇ ਉਹਦੇ ਤੇ ਤਾਂ ਹਾਲੇ ਚਰਚਾ ਹੀ ਨਹੀਂ ਸੀ ਹੋਈ।
ਅੱਛਾ, ਕਿਹੜੀ ਗੱਲਾਂ ਤੇ ਸਹਿਮਤੀ ਬਣੀ ਸੀ ਜੀ ਜਿਹੜੀ ਬਾਅਦ
ਸਹਿਮਤੀ ਉਹ ਕਹਿ।
ਕਿਸੇ ਤੇ ਬਣੀ?
ਸੋ ਇਸ ਖਬਰ ਬਾਬਤ ਮੇਰੇ ਨਾਲ ਚੰਡੀਗੜ੍ਹ ਤੋਂ ਬਿਊਰੋ ਚੀਫ ਦਰਸ਼ਨ ਸਿੰਘ ਖੋਖਰ ਜੁੜ ਗਏ ਨੇ। ਖੋਖਰ ਸਾਹਿਬ, ਐਸਕੇਐਮ ਦੀ ਅੱਜ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ, ਤਾਂ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਇਸ ਬਾਬਤ?
ਦੇਖੋ ਕਰਨ, ਮੀਟਿੰਗ ਦੇ ਵਿੱਚ ਲੱਗਦਾ ਸੀ ਕਿ ਕੋਈ ਨਾ ਕੋਈ ਕੁਝ ਮੰਗਾਂ ਦਾ ਨਿਪਟਾਰਾ ਹੋ ਜਾਏਗਾ।
ਹੂੰ
ਡੇਢ ਘੰਟਾ ਤਕਰੀਬਨ ਮੀਟਿੰਗ ਚੱਲੀ, ਪਰ ਮੁੱਖ ਮੰਤਰੀ ਨੇ ਜਦੋਂ ਇੱਕ ਕਿਹਾ ਕਿ ਮੇਰੀ ਹੁਣ ਸਿਹਤ ਨਹੀਂ ਠੀਕ, ਅੱਖ ਦੇ ਵਿੱਚ ਇਨਫੈਕਸ਼ਨ ਆ, ਮੈਂ ਜਾਣਾ ਚਾਹੁੰਦਾ।
ਹੂੰ
ਜਾਂਦੇ ਜਾਂਦੇ ਉਹਨਾਂ ਨੇ ਇੱਕ ਅਪੀਲ ਕੀਤੀ ਕਿਸਾਨਾਂ ਨੂੰ ਕਿ ਤੁਸੀਂ ਧਰਨੇ ਨਾ ਲਗਾਓ, ਰੇਲਾਂ ਜਾਮ ਨਾ ਕਰੋ, ਲੋਕ ਪਰੇਸ਼ਾਨ ਹੁੰਦੇ ਆ। ਤਾਂ ਕਿਸਾਨਾਂ ਨੇ ਕਹਿ ਦਿੱਤਾ ਕਿ ਧਰਨੇ ਲਗਾਉਣਾ ਤਾਂ ਹੱਕ ਆ। ਤੇ ਫਿਰ ਮੁੱਖ ਮੰਤਰੀ ਵੱਲੋਂ ਇਹ ਕਿਹਾ ਗਿਆ ਕਿ ਮੈਂ ਕੋਈ ਡਰ ਕੇ ਮੀਟਿੰਗ ਨਹੀਂ ਬੁਲਾਈ, ਵੀ ਮੈਂ ਤਾਂ ਤੁਹਾਡੀ ਹਮਦਰਦੀ ਵਿੱਚੋਂ ਮੀਟਿੰਗ ਬੁਲਾਈ ਆ।
ਹੂੰ
ਇਸ ਗੱਲ ਨੂੰ ਲੈ ਕੇ ਕਿਸਾਨਾਂ ਨੇ ਆਪਣਾ ਥੋੜਾ ਰੋਸਾ ਵਿਖਾਇਆ ਤੇ ਕਹਿ ਦਿੱਤਾ ਕਿ ਏਦਾਂ ਨਾ ਤੁਸੀਂ ਬੋਲੋ, ਇਹ ਸਾਡਾ ਹੱਕ ਆ। ਤੇ ਉਸ ਗੱਲ ਨੂੰ ਲੈ ਕੇ ਫਿਰ ਮੁੱਖ ਮੰਤਰੀ ਨੇ ਕਿਹਾ ਕਿ ਸਾਰੀਆਂ ਮੰਗਾਂ ਤੇ ਫਿਰ ਜੋ ਸਹਿਮਤੀ ਵੀ ਬਣੀ ਆ, ਉਹ ਤੇ ਹੁਣ ਕੋਈ ਸਹਿਮਤੀ ਨਹੀਂ ਹੋਏਗੀ। ਕਿਸਾਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਝੋਨਾ ਲੱਗਣਾ ਹੁੰਦਾ ਉਹ ਇੱਕ ਜਨਵਰੀ ਤੋਂ ਲਾਇਆ ਜਾਏਗਾ। ਇਸ ਗੱਲ ਨੂੰ ਲੈ ਕੇ ਮੁੱਖ ਮੰਤਰੀ ਨੇ ਸਹਿਮਤੀ ਦੇ ਦਿੱਤੀ ਸੀ। ਪਰ ਹੁਣ ਕਿਸਾਨਾਂ ਨੇ ਵਾਅਦਾ ਕਿ ਜਿਸ ਤਰ੍ਹਾਂ ਮੀਡੀਆ ਨੂੰ ਕਿਹਾ,
ਖੋਖਰ ਸਾਹਿਬ, ਪੰਜ ਮਾਰਚ ਨੂੰ ਲੈ ਕੇ ਪੰਜ ਮਾਰਚ ਨੂੰ ਲੈ ਕੇ ਵੀ ਕਿਸਾਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ, ਤਾਂ ਕੀ ਕੁਝ ਜਾਣਕਾਰੀ ਉਸ ਬਾਬਤ?
ਦੇਖੋ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਪੰਜ ਮਾਰਚ ਤੋਂ ਪੱਕਾ ਮੋਰਚਾ ਚੰਡੀਗੜ੍ਹ ਵਿੱਚ ਲਗਾਇਆ ਜਾਏਗਾ। ਕਿਸਾਨਾਂ ਮੰਗਾਂ ਨੂੰ ਲੈ ਕੇ ਉਹ ਕਿਸਾਨ ਐਂਟਰੀ ਜਦੋਂ ਪਾਉਣਗੇ, ਜੇਕਰ ਚੰਡੀਗੜ੍ਹ ਪੁਲਿਸ ਨੇ ਰੋਕ ਲਿਆ ਤਾਂ ਉਸੇ ਥਾਂ ਤੇ ਧਰਨਾ ਹੋਏਗਾ।
ਹੂੰ
ਹਾਲ ਦੀ ਘੜੀ ਕਿਸਾਨਾਂ ਨੇ ਨਾ ਆਪਣਾ ਰੂਟ ਦੱਸਿਆ, ਨਾ ਇਹ ਦੱਸਿਆ ਕਿ ਧਰਨਾ ਕਿੱਥੇ ਲਗਾਉਣਾ। ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਧਰਨੇ ਲਈ ਬਜ਼ਿੱਦ ਨੇ। ਇਹ ਵੀ ਹੋ ਸਕਦਾ ਕਿ ਕੁਝ ਮੰਤਰੀ ਫਿਰ ਕਿਸਾਨ ਆਗੂ ਨਾਲ ਮੀਟਿੰਗ ਕਰਨ, ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਮੀਟਿੰਗ ਕਰੇ, ਕੋਈ ਐਸਾ ਅਲਾਟ ਕਰ ਦਿੱਤੀ ਜਾਵੇ ਜਿਵੇਂ ਚੰਡੀਗੜ੍ਹ ਦੇ ਵਿੱਚ ਪੱਚੀ ਸੈਕਟਰ ਵਾਲੀ ਥਾਂ, ਉੱਥੇ ਧਰਨਾ ਲੱਗ ਸਕਦਾ ਜਾਂ ਕੋਈ ਹੋਰ ਥਾਂ ਧਰਨੇ ਲਈ ਦਿੱਤੀ ਜਾ ਸਕਦੀ ਹੈ।
ਹੂੰ
ਜੀ
ਖੋਖਰ ਸਾਹਿਬ, ਇੱਕ ਹੋਰ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਤਾਂ ਕੀ ਲੱਗਦਾ ਕਿ ਕਿੰਨੀ ਵਾਰ ਜਿਹੜੇ ਕਿ ਕਿਸਾਨਾਂ ਦੀ ਟੇਬਲ ਟਾਕ ਹੋ ਚੁੱਕੀ ਹੈ ਸਰਕਾਰਾਂ ਦੇ ਨਾਲ, ਪਰ ਰੇੜਕਾ ਕਿੱਥੇ ਰਹਿ ਜਾਂਦਾ ਹੈ, ਮੰਗਾਂ ਕਿਉਂ ਨਹੀਂ ਮੰਗੀਆਂ ਜਾਂਦੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਕਿਸਾਨਾਂ ਦੀਆਂ ਮੰਗਾਂ ਅਸਲ ਦੇ ਵਿੱਚ ਜੋ ਸਰਕਾਰ ਲਈ ਸਿਰਦਰਦੀ ਦਾ ਕਾਰਨ ਬਣ ਸਕਦੀਆਂ ਨੇ, ਕਿਉਂਕਿ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਵਾਸਤੇ ਵੱਖਰਾ ਬਜਟ ਰੱਖਣਾ ਪਏਗਾ, ਜਾਂ ਫਿਰ ਜਿਸ ਤਰ੍ਹਾਂ ਕਿਸਾਨ ਕਹਿੰਦੇ ਨੇ ਮੁਕੰਮਲ ਕਰਜ਼ਾ ਮਾਫੀ ਦਾ ਮਾਮਲਾ ਹੈ।
ਹੂੰ ਹੂੰ
ਮੁਕੰਮਲ ਕਰਜ਼ਾ ਮਾਫੀ ਦਾ ਮਾਮਲਾ ਕਾਫੀ ਵੱਡਾ ਸਰਕਾਰ ਲਈ, ਇੰਨੀ ਵੱਡੀ ਪੱਧਰ ਤੇ ਜੇਕਰ ਕਰਜ਼ਾ ਮਾਫ ਹੋ ਗਿਆ ਤਾਂ ਆਮ ਲੋਕ, ਗਰੀਬ ਲੋਕ ਜਾਂ ਫਿਰ ਛੋਟੇ ਉਦਯੋਗਪਤੀ ਨੇ ਉਹ ਵੀ ਕਹਿਣਗੇ ਕਿ ਸਾਡਾ ਜਿਹੜਾ ਕਰਜ਼ਾ ਮਾਫ ਕਰੋ। ਇਹਨਾਂ ਗੱਲਾਂ ਨੂੰ ਲੈ ਕੇ ਸਹਿਮਤੀ ਬਣ ਨਹੀਂ ਪਾ ਰਹੀ। ਦੂਜੀ ਗੱਲ, ਜੋ ਪੰਜਾਬ ਦੇ ਵਿੱਚ ਖੇਤੀ ਨੀਤੀ ਬਣਾਉਣ ਦਾ ਮਾਮਲਾ ਹੈ, ਉਹ ਕਿਸਾਨ ਦੀ ਜੋ ਨੀਤੀ ਹੈ ਖੇਤੀਬਾੜੀ ਸੰਬੰਧੀ, ਤਾਂ ਸਰਕਾਰ ਪਹਿਲੀ ਨੀਤੀ ਬਣਾਉਣ ਵਾਸਤੇ ਤਿਆਰ ਹੈ, ਪਰ ਕਿਸਾਨ ਆਪਣੀਆਂ ਹੋਰ ਮੰਗਾਂ ਰੱਖਦੇ ਨੇ ਕਿ ਜ਼ੋਨ ਬਣਾ ਕੇ ਇਸ ਤਰ੍ਹਾਂ ਕਿਸਾਨਾਂ ਨੂੰ ਮੁਆਵਜ਼ਾ ਦਿਓ ਜਾਂ ਫਿਰ ਐਮਐਸਪੀ ਲਾਗੂ ਕਰੋ।
ਹੂੰ
ਐਮਐਸਪੀ ਵੀ ਆਪਣੇ ਆਪ ਦੇ ਵਿੱਚ ਵੱਡੀ ਸਮੱਸਿਆ ਜੋ ਸਰਕਾਰ ਨਹੀਂ ਦੇ ਸਕਦੀ। ਹੁਣ ਇਹ ਵੀ ਹੈ ਕਿ ਐਮਐਸਪੀ ਪੰਜਾਬ ਸਰਕਾਰ ਦੇ ਵਿੱਚ ਜਾਂ ਕੇਂਦਰ ਸਰਕਾਰ, ਇਸ ਗੱਲ ਨੂੰ ਲੈ ਕੇ ਵੀ ਕਾਫੀ ਵੱਡਾ ਵਿਵਾਦ ਹੈ, ਜਿਸ ਕਾਰਨ ਮੰਗਾਂ ਨੂੰ ਲੈ ਕੇ ਸਹਿਮਤੀ ਬਣਨ ਵਿੱਚ ਦਿੱਕਤ ਆ ਜਾਂਦੀ ਹੈ। ਜੀ ਕਰਨ
ਜੀ ਖੋਖਰ ਸਾਹਿਬ, ਜਿੱਦਾਂ ਦੇਖਿਆ ਜਾਵੇ ਕਿ ਬਾਰਡਰਾਂ ਤੇ ਆਲਰੇਡੀ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਪ੍ਰੋਟੈਸਟ ਆਪਣਾ ਜਾਰੀ ਹੈ, ਤੇ ਹੁਣ ਚੰਡੀਗੜ੍ਹ ਦੇ ਵਿੱਚ ਕੀਤਾ ਜਾਵੇਗਾ, ਤਾਂ ਲੱਗਦਾ ਕਿ ਸਰਕਾਰ ਤੇ ਇਸ ਦਾ ਪ੍ਰੈਸ਼ਰ ਹੋਵੇਗਾ? ਔਰ
ਦੇਖੋ, ਜੇ ਚੰਡੀਗੜ੍ਹ ਵਿੱਚ ਧਰਨਾ ਚੱਲਿਆ, ਉਹਦੇ ਨਾਲ ਕੇਂਦਰ ਸਰਕਾਰ ਤੇ ਵੀ ਕਾਫੀ ਦਬਾਅ ਬਣੇਗਾ, ਨਾਲ ਪੰਜਾਬ ਸਰਕਾਰ ਤੇ ਵੀ ਦਬਾਅ ਬਣੇਗਾ।
ਹੂੰ ਹੂੰ
ਕਿਤੇ ਨਾ ਕਿਤੇ ਗੱਲ ਜਾ ਕੇ ਫਿਰ ਮੀਟਿੰਗਾਂ 'ਚ ਨਿਬੜਦੀ ਹੈ। ਇਹ ਵੀ ਹੋ ਜਾਂਦਾ ਕਈ ਵਾਰ ਕੁਝ ਮੰਗਾਂ ਤੇ ਸਹਿਮਤੀ ਹੋ ਜਾਂਦੀ ਹੈ, ਕਿਸਾਨ ਫਿਰ ਮੰਨ ਲੈਂਦੇ ਨੇ ਗੱਲ ਕਿ ਅਗਲਾ ਧਰਨਾ ਲਗਾ ਕੇ ਜਾਂ ਅਗਲਾ ਅੰਦੋਲਨ ਕਰਕੇ ਫਿਰ ਕੁਝ ਮੰਗਾਂ ਮਨਵਾ ਲਵਾਂਗੇ।
ਹੂੰ
ਸੋ ਵੱਡੀ ਗੱਲ ਇਹ ਵੀ ਹੈ ਕਿ ਪੰਜਾਬ ਦੇ ਪੂਰੇ ਦੇ ਪੂਰੇ ਕਿਸਾਨ ਜਿਹੜੇ ਆਗੂ ਨੇ ਉਹ ਇਕਜੁੱਟ ਨੇ, ਜਿੱਥੋਂ ਲੱਗਦਾ ਕਿ ਕਿਸਾਨ ਏਕਤਾ ਅੱਗੇ ਕੇਂਦਰ ਸਰਕਾਰ ਜਾਂ ਫਿਰ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਕੋਈ ਸਮਝੌਤੇ ਲਈ ਜ਼ਰੂਰ ਸਹਿਮਤੀ ਦੇਣੀ ਪਏਗੀ।
ਹੂੰ
ਜੀ।
ਜੀ ਜੀ ਕੁੱਕਰ ਜੀ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।